ਵੇਖ ਪੱਕਾ ਦੂਜਿਆਂ ਦਾ,ਅਪਣਾ ਨਾ ਢਾਈਏ ਕੱਚਾ। ਚਾਦਰੇ ਨੂੰ ਦੇਖ ਕੇ ਹੀ ਪੈਰਾਂ ਨੂੰ ਪਸਾਰੀਏ, ਚਾਦਰੇ ਨੂੰ ਦੇਖ ਕੇ ਹੀ ਪੈਰਾਂ ਨੂੰ ਪਸਾਰੀਏ। ਤੈਸ ਵਿੱਚ ਆ ਕੇ ਮੰਦਾ ਬੋਲੀਏ ਨਾ ਬੋਲ ਐਵੇਂ, ਬੋਲਣ ਤੋਂ ਪਹਿਲਾਂ ਗੱਲ ਮਿੱਤਰੋ ਵਿਚਾਰੀਏ, ਬੋਲਣ ਤੋਂ ਪਹਿਲਾਂ ਗੱਲ ਮਿੱਤਰੋ ਵਿਚਾਰੀਏ। ਮਾਪਿਆਂ ਦੇ ਕਾਲਜੇ 'ਚ ਛੇਕ ਹੋ ਜੇ ਦੂਰ ਤੱਕ, ਧੀ ਦਾ ਨਾ ਤਾਨਾ ਕਦੇ ਕਿਸੇ ਨੂੰ ਵੀ ਮਾਰੀਏ, ਧੀ ਦਾ ਨਾ ਤਾਨਾ ਕਦੇ ਕਿਸੇ ਨੂੰ ਵੀ ਮਾਰੀਏ। ਉੱਚੀ ਨੀਵੀਂ 100 ਵਾਰੀ ਹੁੰਦੀ ਪਰਿਵਾਰਾਂ ਵਿੱਚ, ਘਰ ਦੀਆਂ ਗੱਲਾਂ ਜਾ ਕੇ ਬਾਹਰ ਨਾ ਖਿਲਾਰੀਏ, ਘਰ ਦੀਆਂ ਗੱਲਾਂ ਜਾ ਕੇ ਬਾਹਰ ਨਾ ਖਿਲਾਰੀਏ। ਸੂਰਤਾਂ ਪਿਆਰੀਆਂ ਤੇ ਦਿਲ ਵਿੱਚ ਕੋੜ ਭਰੇ, ਕਿਸੇ ਅਣਜਾਣ ਕੋਲੋਂ ਲੈ ਕੇ ਕੂਜੀ ਖਾਈਏ ਨਾ, ਕਿਸੇ ਅਣਜਾਣ ਕੋਲੋਂ ਲੈ ਕੇ ਕੂਜੀ ਖਾਈਏ ਨਾ। ਮੰਜ਼ਲ ਤੇ ਪਹੁੰਚਣੇ ਨੂੰ ਵਲ ਭਾਵੇਂ ਪੈ ਜੇ ਪਰ, ਸੁੰਨੇ ਰਾਹਾਂ ਵਿੱਚ ਕੱਲੇ ਕਹਿਰੇ ਕਿਤੇ ਜਾਈਏ ਨਾ, ਸੁੰਨੇ ਰਾਹਾਂ ਵਿੱਚ ਕੱਲੇ ਕਹਿਰੇ ਕਰੇ ਜਾਈਏ ਨਾ। ਡਰਦੇ ਜੀ ਰਹੀਏ ਸਦਾ ਰੱਬ ਦੇ ਰੰਗਾਂ ਕੋਲੋਂ, ਉੱਜੜੇ ਜੇ ਕੋਈ ਕਦੇ ਜਸ਼ਨ ਮਨਾਈਏ ਨਾ, ਉੱਜੜੇ ਜੇ ਕੋਈ ਕਦੇ ਜਸ਼ਨ ਮਨਾਈਏ ਨਾ। ਹੋ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਓ ਕਹਿੰਦੇ, ਬਿਨਾਂ ਗੱਲੋਂ ਪਾਣੀ 'ਚ ਮਧਾਣੀ ਐਵੇਂ ਪਾਈਏ ਨਾ, ਬਿਨਾਂ ਗੱਲੋਂ ਪਾਣੀ 'ਚ ਮਧਾਣੀ ਐਵੇਂ ਪਾਈਏ ਨਾ। ਹੋਇਆ ਪਿਆ ਚਿੱਟਾ ਲਹੂ ਅੱਜ ਕੱਲ੍ਹ ਬਹੁਤਿਆਂ ਦਾ, ਪੈਰ ਪੈਰ ਉੱਤੇ ਹੁੰਦੇ ਧੋਖਿਆਂ ਤੇ ਠੱਗੀਆਂ, ਪੈਰ ਪੈਰ ਉੱਤੇ ਹੁੰਦੇ ਧੋਖਿਆਂ ਤੇ ਠੱਗੀਆਂ। ਆਓ ਰਲ ਮਿਲ ਸਾਰੇ ਉਹਨਾਂ ਨੂੰ ਬਚਾ ਲਈਏ, ਨਸਲਾਂ ਜੋ ਸਾਡੀਆਂ ਨੇ ਨਸ਼ੇ ਉੱਤੇ ਲੱਗੀਆਂ, ਨਸਲਾਂ ਜੋ ਸਾਡੀਆਂ ਨੇ ਨਸ਼ੇ ਉੱਤੇ ਲੱਗੀਆਂ।
ਗਿੱਧਿਆਂ 'ਚ ਭੜਥੂ ਨੇ ਪਾਉਣ ਮੁਟਿਆਰਾਂ, ਉਵੇਂ ਪਾਉਣ ਸਾਡੇ ਗੱਭਰੂ ਮੈਦਾਨਾਂ ਵਿੱਚ ਬੱਗੀਆਂ, ਪਾਉਣ ਸਾਡੇ ਗੱਭਰੂ ਮੈਦਾਨਾਂ ਵਿੱਚ ਬੱਗੀਆਂ। ਜੱਸੀ ਜਸਪਾਲ ਉਹ ਸਭ ਹੀ ਉਤਰ ਜਾਣ, ਨਜ਼ਰਾਂ ਨੇ ਸਾਡੇ ਜੋ ਪੰਜਾਬ ਨੂੰ ਜੀ ਲੱਗੀਆਂ, ਨਜ਼ਰਾਂ ਜੋ ਸਾਡੇ ਨੇ ਪੰਜਾਬ ਨੂੰ ਜੀ ਲੱਗੀਆਂ।